ਗਾਇਕ ਦਲਜੀਤ ਦੋਸਾਂਝ ਦੀ ਚੱਲਦੀ ਫਿਲਮ ਦੀ ਸ਼ੂਟਿੰਗ ਦੌਰਾਨ ਪੈ ਗਿਆ ਘਸਮਾਨ, ਲੋਕਾਂ ਦੇ ਵੱਲੋਂ ਕੀਤਾ ਗਿਆ ਵਿਰੋਧ, ਪਹੁੰਚ ਗਈ ਪੁਲਿਸ। ਤੁਸੀਂ ਵੀ ਦੇਖੋ ਵੱਡੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਤਸਵੀਰਾਂ ਨੇ ਪਟਿਆਲਾ ਦੇ ਬਾਂਸ ਬਾਜ਼ਾਰ ਦੀਆਂ, ਜਿੱਥੇ ਦਲਜੀਤ ਦੋਸਾਂਝ ਦੀ ਇੱਕ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਤਾਂ ਇਸੇ ਦੌਰਾਨ ਹੰਗਾਮਾ ਹੋ ਜਾਂਦਾ ਹੈ। ਇਹ ਹੰਗਾਮਾ ਦੁਕਾਨਦਾਰਾਂ ਦੇ ਵੱਲੋਂ ਕੀਤਾ ਗਿਆ, ਕਿਉਂਕਿ ਫਿਲਮ ਦੇ ਦੌਰਾਨ ਉਰਦੂ ਦੇ ਕੁਝ ਬੋਰਡ ਦੁਕਾਨਾਂ ਦੇ ਬਾਹਰ ਲਾ ਦਿੱਤੇ ਜਾਂਦੇ ਨੇ, ਤਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਬਿਨਾਂ ਪੁੱਛੇ ਇਹ ਬੋਰਡ ਕਿਸ ਤਰ੍ਹਾਂ ਲਾ ਦਿੱਤੇ ਗਏ। ਤਾਂ ਚੱਲਦੀ ਫਿਲਮ ਦੀ ਸ਼ੂਟਿੰਗ ਦੇ ਵਿੱਚ ਘਸਮਾਨ ਪੈ ਜਾਂਦਾ ਹੈ ਤੇ ਮੌਕੇ ਦੇ ਉੱਤੇ ਪੁਲਿਸ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਸਾਰਾ ਮਾਹੌਲ ਸ਼ਾਂਤ ਕਰਵਾਇਆ ਜਾਂਦਾ ਹੈ।
ਕਿਹਨੇ ਦੱਸਿਆ ਜੀ? ਕੋਈ ਨਹੀਂ ਦੱਸਿਆ। ਆ ਕੇ ਉੱਪਰ ਸਵੇਰੇ ਸਾਢੇ ਚਾਰ ਵਜੇ ਬੰਦੇ ਚੜਾਤੇ ਘਰ ਦੇ ਉੱਪਰ। ਮੈਂ ਸਵੇਰੇ ਪੁੱਛਿਆ, ਮੈਂ ਕਿਹਾ ਤੁਸੀਂ ਪਰਮਿਸ਼ਨ ਦਿੱਤੀ ਹੈ? ਕਹਿੰਦੇ ਨਹੀਂ ਜੀ, ਇਹ ਤਾਂ ਸ- ਸਰਕਾਰ ਉਹ ਹੈ ਜੀ, ਕਹਿੰਦੇ ਪ੍ਰਸ਼ਾਸਨ ਰਜ਼ਾਮੰਦੀ ਨਾਲ। ਮੈਂ ਕਿਹਾ ਪ੍ਰਸ਼ਾਸਨ ਦੀ ਜਗ੍ਹਾ ਥੋੜਾ ਹੈ, ਮੇਰੀ ਆਪਣੀ ਪਰਸਨਲ ਪ੍ਰਾਪਰਟੀ ਹੈ, ਤੁਸੀਂ ਕਿੱਦਾਂ ਲਾ ਦੋਗੇ ਮੇਰੀ ਪ੍ਰਾਪਰਟੀ ਦੇ ਉੱਤੇ? ਮੈਂ ਫਾੜਿਆ ਨਹੀਂ, ਫਿਰ ਮੈਂ ਫਾੜਿਆ ਉੱਥੋਂ ਚੱਕ ਕੇ ਪੋਸਟਰ। ਤੁਹਾਡੀ ਦੁਕਾਨ ਦੇ ਉੱਤੇ ਲੱਗਿਆ ਹੋਇਆ ਸੀ। ਮੈਂ ਕਿਹਾ ਸ਼ਾਇਦ ਤੁਹਾਡੇ ਤੋਂ ਪਰਮਿਸ਼ਨ ਲਈ ਹੋਣੀ। ਮੈਂ ਇਹਨਾਂ ਤੋਂ ਪੁੱਛਿਆ, ਕਹਿੰਦੇ ਨਾ ਜੀ, ਸਾਡੇ ਤੋਂ ਵੀ ਕੋਈ ਪਰਮਿਸ਼ਨ ਨਹੀਂ ਲਈ।
ਬਿਨਾਂ ਪਰਮਿਸ਼ਨ ਤੋਂ ਹੀ ਚੱਲ ਰਿਹਾ।
ਬਿਨਾਂ ਪਰਮਿਸ਼ਨ ਤੋਂ ਲਾਤਾ ਹੀ ਚੱਕ ਕੇ।